ਸਵੇਰ ਦੀਆਂ ਤਸਵੀਰਾਂ ਜਿਹੜੇ ਤੁਹਾਨੂੰ ਦਿਖਾ ਰਹੇ ਹਾਂਗੇ।
ਇੱਕ ਮਿੰਟ।
ਜਿਹੜੇ ਉਧਰ ਅੱਥਰੂ ਗੋਲੇ ਸਿੱਟਣ ਵਾਲੀਆਂ ਮਸ਼ੀਨਾਂ ਨੇ ਨਾ, ਤੁਸੀਂ ਦੇਖ ਸਕਦੇ ਹੋ ਬਈ, ਲਾ ਕੇ ਤਿਆਰੀ ਕਰਨ। ਆਹ ਦੇਖੋ, ਸਾਫ਼ ਕਰੀ ਜਾਂਦੇ ਆ। ਇਹ ਜਿਹੜੀਆਂ ਤਸਵੀਰਾਂ ਨੇਗੀਆਂ ਖਨੌਰੀ ਬਾਰਡਰ ਦੀਆਂ ਨੇਗੀਆਂ। ਤੇ ਰਾਤ ਜਿਹੜੀ ਬਾਰਿਸ਼ ਹੋਈ ਹੈ ਇੱਥੇ ਤੇ ਹਵਾ ਬਹੁਤ ਜ਼ਿਆਦਾ ਸੀਗੀ ਤੇ ਬਿਲਕੁਲ ਹਾਂ, ਬਹੁਤ ਠੰਡਾ ਹੈ। ਤੇ ਅੱਜ ਜਿਹੜੀ ਮੀਟਿੰਗ ਹੈਗੀ, ਮੰਨ ਵੀ ਕਾਨਫਰੰਸ ਰੱਖੀ ਹੈ ਸਵੇਰੇ ਸ਼ੰਭੂ ਬਾਰਡਰ ਤੇ, ਤੇ ਉਹਦੇ ਵਿੱਚ ਸਾਰਾ ਕਲੀਅਰ ਕਰ ਦੇਣਾ ਵੀ ਅਗਲੀ ਜਿਹੜੀ ਰਣਨੀਤੀ ਹੈ ਉਹ ਕੀ ਹੈ। ਤੇ ਉਹ ਜਿਹੜੀ ਨਿਊਜ਼ ਆਊਗੀ ਤੁਹਾਨੂੰ ਸਾਰੀ ਦਿਖਾ ਦਾਂਗੇ। ਔਰ ਫਿਲਹਾਲ ਜਿਹੜੇ ਸਵੇਰ ਦੀਆਂ ਆਪਾਂ ਤਸਵੀਰਾਂ ਕਹਿ ਸਕਦੇ ਆਂਗੇ, ਜੋ ਦੇਖ ਸਕਦੇ ਹੋ ਵੀ ਇਹਨਾਂ ਵੱਲੋਂ ਦੁਬਾਰਾ ਫੇਰ ਜਿਹੜਾ ਕੁਝ ਕੀਤਾ ਗਾ ਹਨਾ, ਉਹੀ ਕਰਨ ਦੀ ਦੁਬਾਰੇ ਤਿਆਰੀ ਹੈ। ਬਿਲਕੁਲ ਦੇਖੋ ਤੁਸੀਂ, ਸਾਫ਼ ਕਰੀ ਜਾਂਦੇ ਆ ਮਸ਼ੀਨਾਂ।
ਇੱਕ ਅਮਰੀਕ ਜੀ, ਆ ਜਿਹੜਾ ਸਾਈਡਾਂ ਤੇ ਪਾਣੀ ਇਹ ਦੱਸਿਆ ਜਾ ਰਿਹਾ ਵੀ ਇਹਨਾਂ ਨੇ ਕੱਲ ਜਿਹੜੀ ਇੱਥੇ ਉਹ ਜਿਹੜੀ ਕੋਈ ਕੱਚੀ ਸੂਆ ਜਿਹੜਾ ਕੋਈ ਤੋੜਿਆ, ਕਹਿੰਦੇ ਕਣਕਾਂ ਭਰਤੀਆਂ ਪਾਣੀ ਨਾਲ, ਸਾਈਡਾਂ ਤੇ ਵੀ ਪਾਣੀ ਆਇਆ ਬਾਈ, ਅੱਗੇ ਜਿਵੇਂ ਪਾਉ ਲੱਗੇ ਸਾਈਡਾਂ ਤੇ ਉੱਤਰ ਕੇ ਬਹਿੰਦੇ ਸੀ ਨਾ।
ਥੋੜਾ ਜਿਹਾ ਇਹ ਵੀ ਆਪਾਂ ਦਿਖਾ ਦਿੰਦੇ ਆ ਵੀ ਜਿਹੜਾ ਸਵੇਰ ਦਾ ਉਹ ਨਾ ਗਾ, ਇਹ ਵੀ ਥੋੜਾ ਜਿਹਾ ਵਿਊ ਦਿਖਾਉਣੇ ਆ ਵੀ ਜਿਹੜਾ ਇਧਰਲੇ ਪਾਸੇ ਸਾਡੇ ਭਰਾ ਯਾਨੀ ਕਿ ਟੱਪ ਰਹੇ ਸੀਗੇ, ਇਹ ਵੀ ਬਿਲਕੁਲ ਹੁਣ ਪਾਣੀ ਨਾਲ ਭਰ ਗਿਆ।
ਸਾਈਡਾਂ ਤੇ ਜਿਹੜਾ ਬਹਿ ਜਾਂਦੇ, ਛਾਵੇਂ ਬਹਿ ਜਾਂਦੇ ਜਾਂ ਹਨਾ, ਜਾਂ
ਜਿਹੜੇ ਦਰਖਤ ਵਗੈਰਾ ਸੀ ਜਾਂ ਕਣਕਾਂ ਵਾਲੇ ਹਨਾ, ਸਾਈਡਾਂ ਵਾਲੇ ਵੀ ਭਰ ਗਈਆਂ ਦੋਨੇ ਪਾਸਿਓਂ। ਤੇ ਆਹ ਸਵੇਰ ਦੀਆਂ ਜਿਹੜੀਆਂ ਤਸਵੀਰਾਂ ਨੇਗੀਆਂ ਅੱਜ ਦੀਆਂ। ਤੇ ਜਿਵੇਂ ਤੁਹਾਨੂੰ ਦੱਸਿਆ ਵੀ ਅੱਜ ਸ਼ੰਭੂ ਬਾਰਡਰ ਤੇ ਜਿਹੜੀ ਸਵੇਰ ਦੀ ਇੱਕ ਕਾਨਫਰੰਸ ਰੱਖੀ ਗਈ ਹੈ ਕਿਸਾਨਾਂ ਵੱਲੋਂ, ਉਹਦੇ ਵਿੱਚ ਜਿਹੜੀ ਵੱਡੀ ਅਪਡੇਟ ਹੈ ਉਹ ਸਾਰੀ ਦੱਸੀ ਜਾਊਗੀ ਕੀ ਅਗਲੀ ਰਣਨੀਤੀ ਹੋਊਗੀ। ਫਿਲਹਾਲ ਜਿਹੜਾ ਖਨੌਰੀ ਬਾਰਡਰ ਤੋਂ ਜਿਹੜੀਆਂ ਇਹ ਤਸਵੀਰਾਂ ਨੇਗੀਆਂ, ਇਹ ਤੁਹਾਡੇ ਸਾਹਮਣੇ ਨੇ, ਜਿਹੜੀਆਂ ਉਹ ਸਿੱਟਦੀਆਂ ਨੇ ਨਾ ਉਹ ਗੋਲੇ ਜੇ।
ਅੱਥਰੂ ਗੈਸ ਹੁਣ ਵੀ ਸਾਫ਼ ਕਰੀ ਜਾਂਦੇ, ਪੂਰਾ ਐਕਟਿਵ ਹੋ ਰਹੇ ਨੇ।
ਬਿਲਕੁਲ। ਤੇ ਆਹ ਤੁਸੀਂ ਦੇਖ ਸਕਦੇ ਹੋ। ਤੇ ਜਿਵੇਂ ਆਪਾਂ ਇਹ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਚੱਲੀਆਂ ਸੀ, ਉਹਦੇ ਵਿੱਚ ਜਿਵੇਂ ਸਰਕਾਰ ਦੀ ਗੱਲ ਕਰੀਏ, ਕੁਛ ਕੁ ਚੀਜ਼ਾਂ ਤੇ ਸਹਿਮਤੀ ਹੋਈ ਹੈ, ਜਿਵੇਂ ਪੰਜ ਕੁ ਫਸਲਾਂ ਤੇ ਸਹਿਮਤੀ ਹੋਈ ਹੈ, ਜਿਵੇਂ ਕੁਛ ਕੁ ਦਾਲਾਂ ਹਨ, ਕਪਾਹ, ਠੀਕ ਹੈ ਜੀ, ਉਹ ਚੀਜ਼ਾਂ ਤੇ ਸਹਿਮਤੀ ਹੋਈ ਹੈ, ਪਰ ਉਹ ਚੀਜ਼ ਨੂੰ ਨਾ ਬਿਲਕੁਲ ਹਾਂ ਤਿਆਰ ਨਹੀਂ ਹੈਗੀ, ਉਹ ਚੀਜ਼ ਨੂੰ ਇਨਕਾਰਤਾ। ਤੇ ਅੱਜ ਵਾਲੀ ਜਿਹੜੀ ਇਹ ਮੀਟਿੰਗ ਹੈਗੀ, ਇਹ ਯਾਨੀ ਕਿ ਕਾਨਫਰੰਸ ਹੋਣੀ ਹੈ ਅੱਜ ਸਵੇਰੇ ਹੁਣ ਸ਼ੰਭੂ ਬਾਰਡਰ ਤੇ, ਉਹਦੇ ਵਿੱਚ ਸਾਰਾ ਕਲੀਅਰ ਹੋ ਜੂ ਅਗਲੀ ਇਹ ਕੀ ਕਾਲ ਹੋਊਗੀ। ਵੈਸੇ ਕਾਲ ਜਿਹੜੀ ਦੇਤੀ 21 ਤਰੀਕ ਦੀ, ਬਾਕੀ ਫੇਰ ਵੀ ਜਿਹੜੀ ਅੱਜ ਕਾਨਫਰੰਸ ਆ ਉਹਦੇ ਵਿੱਚ ਸਾਰੇ ਕਲੀਅਰ ਹੋ ਜਾਣਾਗਾ।
ਕੱਲ ਤਾਂ 21 ਤਰੀਕ ਵਾਲਾ ਤਾਂ ਫਿਰ ਡਨ ਹੀ ਹੈ ਨਾ।
ਕੱਲ ਵਾਲਾ ਤਾਂ ਡਨ ਹੀ ਹੈਗਾ, ਵੈਸੇ ਅੱਜ ਹੋਰ ਜਿਹੜੀ ਕਾਲ ਆਉਣੀ ਹੈਗੀ ਉਹਦੇ ਵਿੱਚ ਕਲੀਅਰ ਕਰ ਦੇਣਾ ਵੀ ਸਾਡੀ ਇੰਨੀ ਕੁ ਸਹਿਮਤੀ ਬਣੀ ਹੈ ਕਿ ਨਹੀਂ ਬਣੀ, ਤੇ ਉਹ ਸਾਰਾ ਕਲੀਅਰ ਹੋ ਜਾਊਗਾ। ਤੁਸੀਂ ਇੱਧਰ ਵੀ ਦੇਖ ਸਕਦੇ ਹੋ।
ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਸਫੈਦੇ ਵਗੈਰਾ ਸੀਗੇ ਇੱਧਰ।
ਤੇ ਦੋਨੇ ਸਾਈਡਾਂ ਜਿਹੜੇ ਕਣਕਾਂ ਯਾਰ ਭਰੀਆਂ ਗਈਆਂ ਪਾਣੀ।
ਭਰੀਆਂ, ਹਾਂ ਬਿਲਕੁਲ ਭਰੀਆਂ ਗਈਆਂ।
ਦਾਤਾ ਜੀ ਕਹਿ ਸਕਦੇ ਰਾਤ।
ਤੇ ਆ ਬਾਪੂ ਵਰਗੇ ਹਰ ਇਸ ਸਵੇਰ ਦੀਆਂ ਤਸਵੀਰਾਂ ਆਪਾਂ ਇਕੱਠ ਦੇਖ ਸਕਦੇ ਆ ਇੱਥੇ ਜਿਹੜੇ ਸਾਡੇ ਵੀਰ ਆਏ ਨੇ। ਤੇ ਅਗਲੀ ਜਿਹੜੀ ਅਪਡੇਟ ਆਪਾਂ ਤੁਹਾਨੂੰ ਥੋੜੇ ਟਾਈਮ ਦੇ ਵਿੱਚ ਹੀ ਦੇਵਾਂਗੇ। ਫਿਲਹਾਲ ਜਿਹੜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆਪਾਂ ਇੱਕ ਵੀਡੀਓ ਹੋਰ ਨਵੀਂ ਅਪਡੇਟ ਜਦੋਂ ਵੀ ਨਿਕਲਦੀ ਆ ਲੈ ਕੇ ਆਉਣੇ ਤੁਹਾਡੇ ਤੱਕ, ਤੇ ਆਹ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਧੰਨਵਾਦ ਜੀ।